Canada Tourist Visa channel ਦੇਖ ਰਹੇ ਸਾਰੇ ਹੀ ਪੰਜਾਬੀਆਂ ਦਾ ਸਵਾਗਤ ਕਰਦੇ ਹਾਂ। ਕੈਨੇਡਾ ਜਾਣ ਦੇ ਚਾਹਵਾਨ ਪੰਜਾਬੀ ਭਾਰਤੀਆਂ ਦੇ ਲਈ ਹੁਣ ਤਿੰਨ ਵੱਡੀਆਂ ਖੁਸ਼ਖਬਰੀਆਂ ਨਿਕਲ ਕੇ ਆ ਰਹੀਆਂ ਹਨ। ਜੀ ਹਾਂ, ਪਹਿਲੀ ਵੱਡੀ ਖੁਸ਼ਖਬਰੀ ਦੀ ਜੇਕਰ ਗੱਲ ਕਰੀਏ ਤੇ ਕੈਨੇਡਾ ਦੇ ਵੱਲੋਂ ਹੁਣ ਵਰਕਿੰਗ ਹੌਲੀਡੇ ਵੀਜ਼ਾ ਜਿਹੜਾ ਹੈ ਓਪਨ ਕਰ ਦਿੱਤਾ ਗਿਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਸ ਵੀਜ਼ੇ ਦੇ ਤਹਿਤ 60,000 ਲੋਕਾਂ ਨੂੰ ਬਿਨਾਂ LMI ਤੋਂ ਵਰਕ ਪਰਮਿਟ ਦਿੱਤਾ ਜਾਵੇਗਾ, ਜੋ ਕਿ 2 ਸਾਲ ਦਾ ਵਰਕ ਪਰਮਿਟ ਹੋਵੇਗਾ। ਤੇ ਤੁਹਾਨੂੰ ਦੱਸ ਦਈਏ ਕਿ ਇਸ ਵੀਜ਼ਾ ਲੈਣ ਦੇ ਲਈ ਸਿਰਫ ਕੈਨੇਡੀਅਨ $2500 ਤੱਕ ਜਿਹੜੇ ਆ ਉਹ ਸ਼ੋਅ ਕਰਨੇ ਪੈਣਗੇ। ਸੋ ਬਿਨਾਂ LMI ਤੋਂ ਜਿਹੜਾ ਵਰਕ ਪਰਮਿਟ ਹੋਵੇਗਾ ਤੇ ਵਰਕਿੰਗ ਹੌਲੀਡੇ ਜਿਹੜਾ ਵੀਜ਼ਾ ਪ੍ਰੋਗਰਾਮ, ਇਸ ਦਾ ਨਾਮ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਰੱਖਿਆ ਗਿਆ ਹੈ। ਸੋ ਜਿਹੜੇ ਵੀ ਪੰਜਾਬੀ ਭਾਰਤੀ, ਤੁਹਾਨੂੰ ਦੱਸ ਦਈਏ ਕਿ ਯੂਰਪ ਦੇ ਦੇਸ਼ਾਂ ਦੇ ਵਿੱਚ ਵੱਸਦੇ ਹਨ, ਇਟਲੀ, ਜਰਮਨ, ਫਰਾਂਸ ਵਰਗੇ ਦੇਸ਼ਾਂ ਦੇ ਵਿੱਚ ਵੱਸਦੇ ਹਨ ਜਾਂ ਫਿਰ ਨਿਊਜ਼ੀਲੈਂਡ, ਆਸਟ੍ਰੇਲੀਆ, UK ਵਰਗੇ ਦੇਸ਼ਾਂ ਦੇ ਵਿੱਚ ਵੱਸਦੇ ਹਨ, ਉਹ ਇਹ ਵੀਜ਼ੇ ਦੇ ਉੱਤੇ 2 ਸਾਲ ਦੇ ਲਈ ਕੈਨੇਡਾ ਦੇ ਵਿੱਚ ਵਰਕ ਪਰਮਿਟ ਦੇ ਉੱਤੇ ਜਾ ਸਕਦੇ ਹਨ ਤੇ ਉੱਥੋਂ ਦੀ ਪੱਕੀ PR ਵੀ ਲੈ ਸਕਦੇ ਹਨ। ਸੋ ਇੰਡੀਆ ਦਾ ਨਾਮ ਇਸ ਵੀਜ਼ੇ ਦੇ ਵਿੱਚ ਜਿਹੜਾ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਨਹੀਂ ਜਿਹੜਾ ਐਡ ਕੀਤਾ ਗਿਆ ਹੈ। ਸੋ ਜਿਹੜੇ ਪੰਜਾਬੀ ਹੁਣ ਯੂਰਪ ਵਰਗੇ ਦੇਸ਼ਾਂ ਤੋਂ ਜਾਂ ਫਿਰ ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਰਗੇ ਦੇਸ਼ਾਂ ਦੇ ਵਿੱਚੋਂ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਜਾਣਾ ਚਾਹੁੰਦੇ, ਉਹਨਾਂ ਦੇ ਲਈ ਜਿਹੜੇ ਉਹ ਦਰਵਾਜ਼ੇ ਖੁੱਲ੍ਹੇ ਗਏ ਹਨ। ਸੋ ਇਸ ਤੋਂ ਇਲਾਵਾ ਦੂਸਰੇ ਅਪਡੇਟ ਦੀ ਗੱਲ ਕਰੀਏ ਤੇ ਦੂਸਰਾ ਅਪਡੇਟ ਹੁਣ ਇਹ ਆ ਰਿਹਾ ਹੈ ਕਿ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਤੀਸਰਾ ਐਕਸਪ੍ਰੈਸ ਐਂਟਰੀ ਡਰਾਅ ਜਿਹੜਾ ਉਹ ਕੱਢ ਦਿੱਤਾ ਗਿਆ ਹੈ, ਜਿਸ ਦੇ ਵਿੱਚ 4000 ਤੋਂ ਵੱਧ ਲੋਕਾਂ ਨੂੰ PR ਦੇ ਲਈ ਸੱਦੇ ਭੇਜ ਦਿੱਤੇ ਗਏ ਹਨ। ਤੇ ਇਸ ਡਰਾਅ ਦੇ ਵਿੱਚ CRS score ਵੀ ਜਿਹੜਾ ਉਹ ਸਿਰਫ 521 ਦਰਜ ਕੀਤਾ ਗਿਆ ਹੈ, ਜੋ ਕਿ ਹੁਣ ਤੱਕ ਦੇ ਡਰਾਵਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਜਿਹੜਾ ਆ ਉਹ ਘੱਟ CRS score ਦਰਜ ਕੀਤਾ ਗਿਆ ਹੈ। ਸੋ ਇਸ ਤੋਂ ਇਲਾਵਾ ਅਗਲੀ ਅਪਡੇਟ ਦੀ ਗੱਲ ਕਰੀਏ ਤੇ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਇੱਕ ਹੋਰ PR ਦਾ ਰਸਤਾ ਪੰਜਾਬੀ ਭਾਰਤੀਆਂ ਦੇ ਲਈ ਓਪਨ ਕੀਤਾ ਗਿਆ ਹੈ, ਜਿਸ ਦਾ ਨਾਮ ਜਿਹੜਾ ਪ੍ਰੋਗਰਾਮ ਦਾ ਕੇਅਰ ਹੋਮ ਵਰਕਰ ਵੀਜ਼ਾ ਰੱਖਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਸ ਪ੍ਰੋਗਰਾਮ ਦੇ ਤਹਿਤ ਹੁਣ ਪੰਜਾਬੀ ਕੈਨੇਡਾ ਦੀ ਸਿੱਧੀ ਜਿਹੜੀ ਉਹ PR ਲੈ ਸਕਦੇ ਹਨ। ਸੋ ਉਹਨਾਂ ਨੂੰ ਕੈਨੇਡਾ ਤੋਂ ਇੱਕ ਜੌਬ ਆਫਰ ਚਾਹੀਦੀ ਹੈ ਜੋ ਕਿ 80,000 ਤੋਂ ਵੱਧ ਜਿਹੜਾ ਡਾਲਰ ਫੈਮਿਲੀ ਕਮਾਉਂਦੀ ਹੋਵੇ ਤੇ ਜਿਨ੍ਹਾਂ ਦੇ ਘਰ ਦੇ ਵਿੱਚ ਬੱਚੇ ਜਾਂ ਫਿਰ ਬਜ਼ੁਰਗ ਹੋਣ, ਤੇ ਉਹਨਾਂ ਦੀ ਦੇਖਭਾਲ ਦੇ ਲਈ ਹੁਣ ਸਿੱਧੇ ਜਿਹੜੇ ਆ ਉਹ ਪੰਜਾਬੀ ਭਾਰਤੀਆਂ ਨੂੰ ਇਨਵੀਟੇਸ਼ਨ ਪਾ ਸਕਦੇ ਹਨ ਤੇ ਜਿਸ ਤੋਂ ਬਾਅਦ ਕਿ ਪੰਜਾਬੀ ਭਾਰਤੀ ਸਿੱਧੀ ਕੈਨੇਡਾ ਦੀ PR ਵੀ ਲੈ ਸਕਦੇ ਹਨ। ਸੋ ਇਹ ਵੱਡੀ ਖੁਸ਼ਖਬਰੀ ਹੁਣ ਕੈਨੇਡਾ ਤੋਂ ਨਿਕਲ ਕੇ ਆ ਰਹੀ ਹੈ।